ਚਿੱਟਾ ਲੈ ਲਾ, ਪੋਸਤ ਲੈ ਲਾ, ਫੀਮ ਲੈ ਲਾ, ਜਿਹੜਾ ਕੋਈ ਮਰਜ਼ੀ ਲੈ ਲਾ ਉਹ ਤੋਂ।
ਮੁਲਾਜ਼ਮਾਂ ਦਾ ਨਸ਼ਾ ਲੈ ਲਾ, ਮੁਲਾਜ਼ਮਾਂ ਤੋਂ ਪੁਲਿਸ ਵਾਲੇ ਵੇਚੀ ਜਾਂਦੇ, ਪੁਲਿਸ ਵਾਲੇ।
ਜੇ ਕੋਈ ਜੇ ਕੋਈ ਗਰੀਬ,
ਮੈਂ ਸੱਚੋ, ਮੈਂ ਮੈਨੂੰ ਦੱਸੋ ਕਿੱਥੇ ਵੇਚਦਾ?
ਤੁਸੀਂ ਅਫਸਰ ਆ ਨਾ, ਤੁਸੀਂ ਅਫਸਰ ਆ, ਉਹਨੂੰ ਦੱਸਿਆ, ਉਹਨੂੰ ਪੁੱਛ, ਉਹਨੂੰ ਦੱਸਿਆ, ਉਹਨੂੰ ਪੁੱਛ, ਉਹ ਜਾਂਦਾ, ਉਹਨੂੰ ਬੁਲਾਓ, ਉਹ ਜਾਂਦਾ, ਉਹਨੂੰ ਉਹਨੂੰ ਬੁਲਾਓ, ਉਹਨੂੰ ਉਹਨੂੰ ਬੁਲਾਓ, ਉਹਨੂੰ ਤੁਸੀਂ ਜਿਹਨੂੰ ਦੱਸਿਆ।
ਧੱਕੇ ਨਹੀਂ ਮਾਰਨੇ, ਧੱਕੇ ਨਹੀਂ ਮਾਰਨੇ ਮੈਨੂੰ। ਉਹ ਮਾਨ ਸਾਹਿਬ, ਉਹ ਜਾਂਦਾ, ਉਹ ਜਾਂਦਾ, ਬੁਲਾਓ ਉਹਨੂੰ, ਬੁਲਾਓ ਉਹਨੂੰ। ਨਹੀਂ ਦੱਸ ਕੇ ਆ, ਬੁਲਾਓ, ਬੁਲਾਓ। ਨਹੀਂ, ਇਹ ਕੀ ਗੱਲ ਹੋਈ?
ਬੁਲਾਉਂਦੇ ਕਿਉਂ ਨਹੀਂ ਗਏ?
ਉਹ ਕਿਉਂ ਗਿਆ ਮੁਲਾਜ਼ਮ?
ਹੁਣ ਉਹ ਪਰੇ ਜਾ ਵੜਿਆ ਉਹ।
ਮੁਲਾਜ਼ਮ
ਉਹ ਫਿਰ ਅਸੀਂ ਆਨੇ ਬੁਲਾਓ ਉਹਨੂੰ, ਸੱਦੋ ਉਹਨੂੰ, ਪੁੱਛੋ ਉਹਨੂੰ, ਸੱਦੋ ਉਹਨੂੰ, ਚੱਕੋ ਜਾ ਕੇ।
ਉਹ ਕਹਿੰਦੇ ਮੈਨੂੰ ਮੈਂ
ਤੁਹਾਨੂੰ ਕਿਉਂ ਨਹੀਂ ਪਤਾ? ਤੁਹਾਨੂੰ ਸਾਰਾ ਪਤਾ, ਕਿੱਥੋਂ ਵੇਖਦਾ, ਕਿੱਥੋਂ ਨਹੀਂ ਆਉਂਦਾ, ਸਾਰਾ ਪਤਾ ਤੁਹਾਨੂੰ।
ਮਾਈਕ ਨਹੀਂ ਕੱਲਾ ਮੇਰੇ ਹੱਥ, ਮਾਈਕ ਵੇਖ ਕੇ ਨਹੀਂ ਬੋਲਿਆ ਕੱਲਾ ਮੈਂ, ਮਾਈਕ ਵੇਖ ਕੇ ਨਹੀਂ ਬੋਲਿਆ।
ਤੁਹਾਡਾ ਇਹ ਹਿੱਸਾ ਲੈਂਦੇ ਆ, ਇਹ ਹਿੱਸਾ ਲੈ ਕੇ ਵੇਚਦੇ ਆ।
ਵਿਖਾ ਲਓ ਵੀਡੀਓ, ਕਰੋ ਵੀਡੀਓ ਵੇਖੋ ਸਾਰੇ। ਇੱਕ ਮਿੰਟ ਜੀ, ਆ ਲਓ ਵੀਡੀਓ ਵੇਖੋ, ਵੀਡੀਓ ਵੇਖੋ।
ਆ ਨਹੀਂ, ਆ ਆ ਤੁਹਾਡੀ ਮੁਲਾ- ਖੜ ਜਾ, ਤੁਹਾਡੀ ਮੁਲਾਜ਼ਮ ਫੜੇ ਗਏ ਸੀ ਨਾ ਬਠਿੰਡਿਓਂ, ਤੇ ਉਹਨੂੰ ਕੀ ਕਰਤਾ ਤੁਸੀਂ?
ਮੈਂ ਵੀਡੀਓ ਖੋਣਾ ਆ, ਮੈਂ ਵੀਡੀਓ ਖੋਣਾ ਤੁਹਾਨੂੰ। ਇੱਕ ਮਿੰਟ ਜੀ,
ਉਹਨੂੰ ਜ਼ਮਾਨਤ ਦੇਤੀ ਤੁਸੀਂ?
ਅਸੀਂ ਅਸੀਂ ਕੋ ਅਸੀਂ ਕੋਰਟ ਸੇਖਾਂਗੇ। ਇੱਕ ਇੱਕ ਮਿੰਟ, ਅਸੀਂ ਕੋਰਟ, ਇੱਕ ਮਿੰਟ, ਅਸੀਂ ਕੋ
ਇਹ ਤਾਂ ਫਿਰ ਦੂਜਾ ਦਾ ਘਾਟਾ ਢਾਹ ਦਿੰਦੇ, ਉਹਦਾ ਕਿਉਂ ਨਹੀਂ ਢਾਇਆ? ਨਹੀਂ, ਉਹਦਾ ਘਾਟ ਨਹੀਂ ਢਾਇਆ। ਉਹਨੂੰ ਸੱਦੋ ਕਿਉਂ ਉਹਨੂੰ?
ਇੱਕ ਮਿੰਟ ਬਹਿ ਯਾਰ, ਗੱਲ ਕਰਨੀ ਹੈ ਯਾਰ। ਮੇਰਾ ਬੱਚਾ ਟੀਕੇ ਲਾਉਂਦਾ, ਮੇਰਾ ਬੱਚਾ ਟੀਕੇ ਲਾਉਂਦਾ,
ਉਹਨੂੰ ਕਿਉਂ ਨੀ?
ਸਾਡਾ ਮਸਲਾ ਮਿਲਣ ਤੱਕ ਹੈ, ਸਾਨੂੰ ਪਲੀਜ਼ ਮਿਲਾ ਦਿਓ, ਇੱਕ ਵਾਰੀ ਮਿਲਾ ਦਿਓ ਬਸ।
ਮੇਰਾ ਬੱਚਾ ਟੀਕੇ ਲਾਉਂਦਾ ਨਸ਼ੇ ਦੇ। ਮੈਂ ਲੜੂੰਗਾ, ਬੋਲੂੰਗਾ। ਤੁਹਾਡਾ ਬੱਚਾ ਮੁਲਾਜ਼ਮ ਕਦੋਂ ਭੱਜਿਆ? ਕਿਉਂ ਭੱਜਿਆ ਮੁਲਾਜ਼ਮ ਉਹ?
ਬਾਹਰ ਮਗਰ ਜਾਂਦਾ, ਉਹਨੂੰ ਪੁੱਛ ਲਓ।
ਸਾਰਾ ਨੋਟ ਕਰਾਇਆ ਬੁਲਾ ਕੇ। ਇੱਧਰ ਮਾਨ ਸਾਹਿਬ ਨੂੰ ਬੁਲਾਓ, ਇੱਥੇ ਬੁਲਾਓ, ਉਹਨਾਂ ਨੂੰ ਬੁਲਾਓ। ਤੁਸੀਂ ਆਪਣੇ
ਨਹੀਂ, ਜੇ ਨਵਾਂ ਲੱਗਾ ਉਹਨੂੰ ਸੱਦੇ, ਉਹਨੂੰ ਉਹਨੂੰ ਸੱਦੇ, ਉਹਨੂੰ ਸੱਦੋ, ਉਹ ਖੜਾ।
ਲੀਡਰ ਕੀ ਕਰਦੇ ਯਾਰ? ਤੇ ਉਹਨੂੰ ਚੁੱਪ ਕਰਦੇ ਕੀ ਹੈ?
ਭਰਾਵਾ, ਮੈਂ ਹੁਣ ਵੀ ਦੱਸੂਗਾ, ਫਰੀਦਕੋਟ ਦੱਸੂਗਾ, ਦੱਸੂਗਾ ਤਾਂ ਮੈਂ, ਕਿਉਂਕਿ ਮੇਰਾ ਬੱਚਾ ਆਪਦਾ ਖੁਦ ਟੀਕਿਆਂ ਤੇ ਲੱਗਿਆ ਤੇ ਮੈਂ ਤੇ ਰੋਲਾ ਰਹੂੰਗਾ, ਸੜਕਾਂ 'ਤੇ ਰਹੂੰਗਾ, ਮੈਂ ਰਹੂੰਗਾ, ਸੜਕ ਪੈ ਜਾ ਰਹੂੰਗਾ। ਤਾਂ ਮਰਿਆ ਪਿਆ ਮੈਂ, ਮੈਨੂੰ ਕਿਡਨੈਪ ਕਰਾਇਆ ਪਿਆ ਬਾਅਦ ਚ ਇਹਨਾਂ ਨੇ ਦੁਕਾਨ ਤੋਂ। ਕੀ ਕਾਰਵਾਈ ਕੀਤੀ ਹੈ? ਮੈਂ ਆ ਦੇਖੋ, ਇਹ ਆ- ਆਮ ਆਦਮੀ ਪਾਰਟੀ ਦਾ ਬੰਦਾ ਮੈਨੂੰ ਪੰਜ ਛੇ ਦੇ ਬੰਦੇ ਕਿਡਨੈਪ ਕਰਕੇ ਲੈ ਗਏ ਦੁਕਾਨ ਤੋਂ। ਮੈਨੂੰ ਮੇਰੀ ਵੀ ਕੈਮਰੇ ਵੀਡੀਓ ਨਾ ਚੱਲਦੇ ਹੁੰਦੇ, ਮੇਰੀ ਡੀਵੀਆਰ ਲਾ ਕੇ ਲੈ ਗਏ ਨਾਲ ਦੀ ਨਾਲ। ਉਹਦੇ ਵਿੱਚ
ਨਹੀਂ ਹੈ, ਉਹ ਨਹੀਂ ਚੱਕਦੇ।
ਡੀਵੀਆਰ ਪੁਲਿਸ ਵਾਲੇ ਨਾਲ ਦੀ ਨਾਲ ਲਾ ਕੇ ਗਏ।
ਗੁੱਟੀਆਂ ਆਉਂਦੀਆਂ ਪੈਸੇ ਦੀਆਂ ਗੁੱਟੀਆਂ ਇਹਨਾਂ ਨੂੰ, ਗੁੱਟੀਆਂ ਆਉਂਦੀਆਂ। ਉਹ ਬਾਈ ਜੀ, ਬੋਰੀਆਂ ਭਰੀਆਂ ਗੁੱਟ- ਪੈਸੇ ਦੇ ਜਾਂਦਾ ਬੋਰੀਆਂ ਭਰ ਕੇ ਉਹਨਾਂ ਨੂੰ, ਪੈਸੇ ਭਰ ਕੇ ਬੋਰੀਆਂ, ਹਾਂ, ਬੋਰੀਆਂ ਭਰ ਕੇ ਦੇ ਕੇ ਜਾਂਦੇ ਆ ਉਹ।
ਜਿਹੜੇ ਕਹਿੰਦੇ ਦੱਸੋ, ਜਿਹੜੇ ਕਹਿੰਦੇ ਦੱਸੋ, ਜਾਓ ਮੇਰਾ ਡੀ ਹਾਂ, ਮੈਂ ਦੱਸਦਾ ਨਸ਼ੇ, ਮੇਰਾ ਡੀਵੀਆਰ ਦਵਾਓ ਮੈਨੂੰ। ਮੈਨੂੰ ਕਿਡਨੈਪ ਕਰਕੇ ਲੈ ਗਏ ਆਮ ਆਦਮੀ ਪਾਰਟੀ ਵਾਲੇ। ਕਿਉਂ? ਭੁੱਲ- ਜੋ ਭੁੱਲਰ ਸਾਹਿਬ ਆਏ ਹੋਏ ਆ, ਇਹਨਾਂ ਨੂੰ ਮੈਂ ਮੈਂ ਫੋਨ ਕੀਤਾ ਸੁਬਾਹ, ਉਹਨਾਂ ਨੇ ਚ- ਤਿੰਨ ਦਿਨ ਪਹਿਲਾਂ ਆਉਣਾ ਸੀ, ਇਹਨਾਂ ਨੂੰ ਰੋਕਿਆ ਗਿਆ ਸੀ ਉੱਥੇ ਤੇ ਮੈਨੂੰ ਰੋਕਿਆ ਗਿਆ, ਅੰਦਰ ਹੀ ਵੜ ਦਿੱਤਾ ਗਿਆ। ਨਸ਼ਾ ਬਾਰੇ ਜਾਣਕਾਰੀ ਦੇਣੀ ਸੀ। ਉਹ ਕਹਿੰਦੇ ਵੀ WhatsApp ਕਰ ਦਿਓ। ਮੈਂ ਭੁੱਲਰ ਸਾਹਿਬ, WhatsApp WhatsApp ਨਹੀਂ ਹੋ ਸਕਦਾ, ਮੈਂ ਤੁਹਾਨੂੰ ਮਿਲਣਾ ਚਾਹੁੰਦਾ। ਮੈਂ ਤੁਹਾਨੂੰ ਦੱਸਦਾ ਕਿਵੇਂ ਵਿਕਦਾ, ਮੇਰੇ ਕੋਲ ਸਬੂਤ ਹੈ, ਮੇਰੇ ਕੋਲ ਸਮਾਨ ਹੈ।
ਨਸ਼ਾ ਵਿਕਦਾ ਜੀ?
ਵਿਕਦਾ, ਸ਼ਰੇਆਮ ਵਿਕਦਾ ਜੀ।
ਇਹ ਤਾਂ ਕਹਿੰਦੇ ਯੁੱਧ ਨਸ਼ਾ ਵਿਰੁੱਧ।
ਉਹਦਾ ਤਾਂ ਜਾਂਦੇ ਹੀ ਨਹੀਂ, ਉਹ ਤਾਂ ਨਹੀਂ ਜਾਂਦੇ ਇਹ।
ਨਹੀਂ, ਬਿਲਕੁਲ ਨਹੀਂ ਜੀ। ਮੇਰੇ ਕੋਲ ਜੇ ਤੁਸੀਂ ਵਿਹਲੇ ਹੋਏ, ਤੁਸੀਂ ਜੈਤੋ ਤੋਂ, ਤੁਹਾਨੂੰ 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 ਮੈਂ ਫੋਨ ਕੀਤਾ ਸੀਗਾ।
ਜਿਹੜਾ ਵੇਖਦਾ ਨਾ, ਉੱਥੇ ਨਹੀਂ ਜਾਂਦੇ ਇਹ। ਇਹਦਾ ਮੇ-
ਸਾਡੇ ਐਮਐਲਏ ਤੋਂ ਜਸਮਾਤ ਦੇ ਜਿੰਨਾ ਮਰਜ਼ੀ ਲੈ ਲਓ ਚਿੱਟਾ।
ਕਿਹੜੇ ਐਮਐਲਏ ਤੋਂ?
ਜਸਮਾਤ, ਜਸਮਾਤ ਆ ਜਿਹੜਾ ਸੇਖੋਂ ਸਾਹਿਬ ਆ।
ਸੇਖੋਂ ਕਿਹੜੇ?
ਗੁਰਦਿੱਤ।
ਸੇਖੋ, ਗੁਰਦਿੱਤ ਸੇਖੋਂ, ਗੁਰਦਿੱਤ ਸੇਖੋਂ ਜੀ।
ਇਹਦੇ ਡਰਾਈਵਰ ਕੋਲ ਕਿੰਨਾ ਫੜਿਆ ਗਿਆ, ਕਿੰਨਾ ਫੜਿਆ ਗਿਆ।
ਜਿਹਦੇ ਕੋਲੇ ਗੁਰਦਿੱਤ ਕੋਲੇ ਜਾਂ ਚਿੱਟਾ ਲੈ ਲਾ, ਪੋਸਤ ਲੈ ਲਾ, ਫੀਮ ਲੈ ਲਾ, ਜਿਹੜਾ ਕੋਈ ਮਰਜ਼ੀ ਲੈ ਲਾ ਉਹ ਤੋਂ।
ਮੁਲਾਜ਼ਮਾਂ ਦਾ ਨਸ਼ਾ ਲੈ ਲਾ, ਮੁਲਾਜ਼ਮਾਂ ਤੋਂ ਪੁਲਿਸ ਵਾਲੇ ਵੇਚੀ ਜਾਂਦੇ, ਪੁਲਿਸ ਵਾਲੇ।
ਜੇ ਕੋਈ ਜੇ ਕੋਈ ਗਰੀਬ ਮਾੜਾ ਕੋਈ ਗੋਲੀ ਖਾਂਦਾ ਫੜ ਲੈਂਦੇ ਆ।
ਨਹੀਂ, ਨੋਟ ਕਰਾਉਣਾ ਮੈਂ, ਮੇਰੇ ਕੋਲ ਸੀਗੀ, ਮੈਂ ਭੁੱਲਰ ਸਾਹਿਬ ਨਾਲ ਗੱਲ ਕੀਤੀ।
ਜਾ ਕੇ ਸੇਖੂ ਨੂੰ ਫੜੋ ਤੇ ਜਿਹਦੇ ਸਾਰਾ ਕੁਛ ਹੈਗਾ ਸੇਖੋਂ ਕੋਲੇ। ਸੇਖੋਂ ਕੋਲੇ ਜਾ, ਸਾਨੂੰ ਕਿਉਂ ਘੇਰਦੇ ਆ?
ਭੁੱਲਰ ਸਾਹਿਬ ਕਹਿੰਦੇ ਮੈਨੂੰ ਨੋਟ ਕਰਾਓ। ਭੁੱਲਰ ਸਾਹਿਬ ਕਹਿੰਦੇ ਮੈਨੂੰ, ਮੈਂ ਤੁਹਾਨੂੰ ਫੋਨ
ਸੇਖੋਂ ਨੂੰ ਚੱਕੋ ਜਾ ਕੇ। ਯਾਰ ਨੂੰ ਫੜ ਲੈਂਦੇ, ਜਿਹੜਾ ਮਾੜਾ ਮੋਟ ਖਾਂਦਾ ਨਾ ਉਹਨੂੰ ਫੜ ਲੈਂਦੇ, ਉਹਦੀ ਜ਼ਮਾਨਤ ਨਹੀਂ ਹੋਣ ਦਿੰਦੇ।
ਤੁਸੀਂ ਜਾਣਕਾਰੀ ਹੈ ਤੁਸੀਂ ਮੈਂ ਫ- ਤੁਹਾਨੂੰ ਮੈਂ ਫੋਨ ਕੀਤਾ ਸੀ ਦੱਸਣ ਬਾਰੇ ਤਾਂ ਤੁਸੀਂ ਹੋਲੀ ਵਾਲੇ ਦਿਨ ਤੁਸੀਂ ਕਿਹਾ ਸੀ ਮੈਂ ਹੋਲੀ ਵਾਲੇ ਦਿਨ ਆਉਂਗਾ।
ਤੇ ਇਹ ਤਾਂ ਵਕਾਉਂਦੇ ਆ, ਇਹ ਵਕਾਉਂਦੀ ਆ। ਹਾਂ, ਪੁਲਿਸ ਵਾਲੇ ਵਕਾਉਂਦੇ ਆ।
ਮੈਨੂੰ ਕਿਹਾ ਸੀ ਦਵਾਈਆਂ ਵਾਲੇ ਹੋਲੀ ਵਾਲੇ ਦਿਨ ਤੁਹਾਨੂੰ ਮਿਲੂੰਗਾ, ਯਾਦ ਕਰ ਲਓ ਯਾਰ। ਪੁਲਿਸ ਵਾਲੇ ਨਾਲ ਦੀ ਨਾਲ ਲਾ ਕੇ ਗਏ।
ਗੁੱਟੀਆਂ ਆਉਂਦੀਆਂ ਪੈਸੇ ਦੀਆਂ ਗੁੱਟੀਆਂ ਇਹਨਾਂ ਨੂੰ, ਗੁੱਟੀਆਂ ਆਉਂਦੀਆਂ। ਉਹ ਬਾਈ ਜੀ, ਉਹਨਾਂ ਨੂੰ ਭ- ਬੋਰੀਆਂ ਭਰੀਆਂ ਗੁੱਟ- ਪੈਸੇ ਦੇ ਜਾਂਦਾ ਬੋਰੀਆਂ ਭਰ ਕੇ ਉਹਨਾਂ ਨੂੰ, ਪੈਸੇ ਭਰ ਕੇ ਬੋਰੀਆਂ, ਹਾਂ, ਬੋਰੀਆਂ ਭਰ ਕੇ ਦੇ ਕੇ ਜਾਂਦੇ ਆ ਉਹ।
ਮੇਰਾ ਡੀਵੀਆਰ ਕਿੱਥੇ ਦੱਸਣੇ ਜਿਹੜੇ ਕਹਿੰਦੇ ਦੱਸੋ, ਜਿਹੜੇ ਕਹਿੰਦੇ ਦੱਸੋ। ਜਾਓ ਮੇਰਾ ਹਾਂ, ਮੈਂ ਦੱਸਦਾ ਨਸ਼ੇ, ਮੇਰਾ ਡੀਵੀਆਰ ਦਵਾਓ ਮੈਨੂੰ। ਮੈਨੂੰ ਕਿਡਨੈਪ ਕਰਕੇ ਲੈ ਗਏ ਆਮ ਆਦਮੀ ਪਾਰਟੀ ਵਾਲੇ। ਕਿਉਂ ਮੈਂ ਭੁੱਲਰ ਸਾਹਿਬ ਨਾਲ ਗੱਲ ਕੀਤੀ।
ਜਾ ਕੇ ਸੇਖੋਂ ਨੂੰ ਫੜੋ ਦੀ, ਜਿਹਦੇ ਕੋਲ ਸਾਰਾ ਕੁਝ ਹੈਗਾ ਸੇਖੋਂ ਕੋਲੇ। ਸੇਖੋਂ ਕੋਲੇ ਜਾ, ਸਾਨੂੰ ਕਿਉਂ ਘੇਰਦੇ ਆ?
ਭੁੱਲਰ ਸਾਹਿਬ ਕਹਿੰਦੇ ਮੈਨੂੰ ਨੋਟ ਕਰਾਓ। ਭੁੱਲਰ ਸਾਹਿਬ ਕਹਿੰਦੇ ਮੈਨੂੰ, ਮੈਂ ਭੁੱਲਰ ਸਾਹਿਬ ਕਹਿੰਦੇ ਆ ਨੋਟ ਕਰਾਓ।
ਸੇਖੋਂ ਨੂੰ ਚੱਕੋ ਜਾ ਕੇ।
ਭੁੱਲਰ ਸਾਹਿਬ ਨੂੰ ਮੈਂ ਫੋਨ ਕੀਤਾ, ਕਹਿੰਦੇ ਮੈਨੂੰ WhatsApp send ਕਰ ਦੇ।
ਇਹਨਾਂ ਨੇ ਨੋਟ ਨਹੀਂ ਕਰਨਾ, ਨਾ ਨਾ ਨਾ, ਇਹ ਤਾਂ ਆਦੇ ਹਿੱਸਾ ਪੇਤ ਲੈਂਦੇ ਆ।
ਮੈਂ ਮੈਂ ਨਹੀਂ ਨਹੀਂ WhatsApp ਨਹੀਂ, ਮੈਂ ਤੁਹਾਨੂੰ ਮਿਲਣਾ ਹੈ, ਮੈਂ ਤੁਹਾਨੂੰ ਮਿਲਣਾ। ਫਿਰ ਮੈਂ ਤੁਹਾਨੂੰ ਤੁਹਾਨੂੰ ਤੁਹਾਡੇ ਕੋਲ ਹੀ ਖੜਾ ਸੀ ਉੱਥੇ, ਤੁਹਾਨੂੰ ਨਹੀਂ ਜਾਣਤਾ ਜਾਂ ਅੰਦਰ ਮੈਨੂੰ ਨਹੀਂ ਜਾਣਤਾ ਗਿਆ। ਮੈਂ ਕਾਗਜ਼ ਲੈ ਕੇ ਗਿਆ ਸੀਗਾ।
ਬਾਈ, ਧੱਕਾ ਨਾ ਮਾਰੋ ਸਰਦਾਰ ਜੀ ਸਾਨੂੰ।
ਕਿਉਂ ਮੈਨੂੰ ਮੈਨੂੰ ਅੰਦਰ ਵੜਨ ਨਹੀਂ ਦਿੱਤਾਗਾ?
ਹਾਂ,
ਕਿਉਂਕਿ ਮੈਂ ਤਾਂ ਜਾਣਕਾਰੀ ਦੇਣੀ ਸੀ।
ਇੰਨੇ ਮੰਤਰੀ ਆਏ ਫਿਰਦੇ ਆ, ਕਹਿੰਦੇ ਨਸ਼ਾ ਖਤਮ ਹੋ ਗਿਆ।
ਮੇਰੇ ਕੋਲ ਗ- ਗੱਲ ਸੁਣੋ, ਅੱਜ ਤੋਂ ਕੁਝ ਸਾਲ ਪਹਿਲਾਂ ਇੱਕ ਦੁਕਾਨ ਫੜੀ ਗਈ ਨਸ਼ਿਆਂ ਵਾਲੀ, ਉਹਨਾਂ ਮੁਲਾਜ਼ਮ ਨਸ਼ਾ ਦੇਣ ਜਾ ਰਿਹਾ ਸੀ। ਗੱਲ ਸੁਣੋ ਇੱਕ ਮਿੰਟ,
ਤੂੰ ਯਾਰ ਦੱਸ ਕੀ ਐਵੇਂ, ਤੂੰ ਮੈਨੂੰ ਦੱਸ, ਮੈਂ ਡੀਐਸਪੀ ਆ, ਦੱਸ ਨਸ਼ਾ ਕਿੱਥੇ ਬੰਦ ਕਰਨਾ ਹੈ?
ਇੱਕ ਨਾ ਇੱਕ ਨਾ
ਹੁਣ ਤੂੰ ਇਹ ਸਾਹਮਣੇ ਮੈਂ ਕਹਾਂ ਤੂੰ ਬੋਲੀ ਜਾਣਾ ਐਵੇਂ ਯਾਰ।
ਮਾਈਕ ਵਾਲੀ ਗੱਲ ਨਹੀਂ ਜੀ, ਮੈਂ ਕੋਈ ਬਸ
ਤੁਹਾਨੂੰ ਕਿਉਂ ਨਹੀਂ ਪਤਾ? ਤੁਹਾਨੂੰ ਸਾਰਾ ਪਤਾ ਕਿੱਥੋਂ ਵੇਚਦਾ, ਕਿੱਥੋਂ ਨਹੀਂ ਆਉਂਦਾ, ਸਾਰਾ ਪਤਾ ਤੁਹਾਨੂੰ।
ਮਾਈਕ ਨਹੀਂ ਕੱਲਾ ਮੇਰੇ ਹੱਥ, ਮਾਈਕ ਵੇਖ ਕੇ ਨਹੀਂ ਬੋਲਿਆ ਕੱਲਾ ਮੈਂ ਮਾਈਕ ਵੇਖ ਕੇ ਨਹੀਂ ਬੋਲਿਆ।
ਤੁਹਾਡਾ ਇਹ ਹਿੱਸਾ ਲੈਂਦੇ ਆ, ਇਹ ਹਿੱਸਾ ਲੈ ਕੇ ਵੇਚਦੇ ਆ।
ਵਿਖਾ ਲਓ ਵੀਡੀਓ, ਕਰੋ ਵੀਡੀਓ।